ਅਸਲਾਮ ਵਾਲੇਕੁਮ।
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਹਾਂਜੀ ਯਾਹੀਆ।
ਜ਼ਕਰੀਆ, ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਨਾ, ਵੀਡੀਓ ਕਥਾ ਹੈ ਸੰਤ ਸਿੰਘ ਮਸਕੀਨ ਜੀ ਦੀ।
Giani Sant Singh maskeen ji.
ਹਾਂਜੀ, Giani Sant Singh maskeen ji ਦੀ ਇਹ ਕਥਾ ਹੈ ਤੇ ਇਹ ਕਥਾ ਦਾ ਟਾਈਟਲ ਹੈ ਸਿੱਧ ਗੋਸ਼ਟ।
ਸਿੱਧ ਗੋਸ਼ਟ।
ਗੋਸ਼ਟ।
ਅੱਛਾ।
ਮਤਲਬ ਕਿ ਸਿੱਧਾਂ ਦੇ ਸਵਾਲ ਤੇ ਗੁਰੂ ਦੇ ਜਵਾਬ।
ਬਾਬਾ ਗੁਰੂ ਨਾਨਕ ਜੀ ਦੇ।
ਹਾਂਜੀ, ਬਾਬਾ ਗੁਰੂ ਨਾਨਕ ਜੀ ਦੇ।
ਦੁੱਖ ਸੰਤਾਪ ਤੋਂ ਨਿਕਲਦਾ ਹੈ। ਜੈਸੇ ਇੱਕ ਦੋ ਉਦਾਹਰਣ ਦੇ ਦਿਆਂ ਮੈਂ। ਮਨੁੱਖ ਬਿਮਾਰ ਹੋਵੇ, ਅਸਾਧ ਰੋਗ ਦੇ ਚ ਪਿਆ ਹੋਵੇ, ਹਮਦਰਦ ਲੋਕ ਬਿਮਾਰ ਪੁਰਸੀ ਲਈ ਜਾਂਦੇ ਨੇ, ਪੁੱਛਣ ਲਈ ਜਾਂਦੇ ਨੇ, ਤੇ ਬਿਮਾਰ ਬੰਦੇ ਦਾ ਇਹੀ ਕਹਿਣਾ ਹੁੰਦਾ, ਪਤਾ ਨਹੀਂ ਕਿਉਂ ਬਿਮਾਰ ਪੈ ਗਿਆ, ਇਹ ਬਿਮਾਰੀ ਮੈਨੂੰ ਕਿਵੇਂ ਚੰਬੜ ਗਈ ਹੈ,
ਹੂੰ।
ਹੁਣ ਮੈਂ ਕਿਵੇਂ ਬਿਮਾਰ ਹੋ ਗਿਆ, ਕਿਉਂ ਬਿਮਾਰ ਹੋ ਗਿਆ। ਇੱਕ ਸਵਾਲ ਹੈ, ਇੱਕ ਪ੍ਰਸ਼ਨ ਹੈ, ਹਰ ਇੱਕ ਤੇ ਕਰਦਾ ਹੈ, ਡਾਕਟਰ ਤੇ ਤੇ ਕਰਦਾ ਹੈ, ਮਿੱਤਰਾਂ ਤੇ ਵੀ ਕਰਦਾ ਹੈ। ਪਰ ਜਦੋਂ ਤੰਦਰੁਸਤ ਸੀ, ਬਿਲਕੁਲ ਠੀਕ ਠਾਕ ਸੀ, ਇਸਨੇ ਕਦੀ ਕਿਸੇ ਤੇ ਪ੍ਰਸ਼ਨ ਨਹੀਂ ਕੀਤਾ ਸੀ ਵੀ ਪਤਾ ਨਹੀਂ ਮੈਂ ਕਿਉਂ ਤੰਦਰੁਸਤ ਹਾਂ, ਮੈਂ ਕਿਉਂ ਤੰਦਰੁਸਤ ਹਾਂ।
ਹੂੰ।
ਤੰਦਰੁਸਤੀ ਤੋਂ ਸਵਾਲ ਨਹੀਂ ਪੈਦਾ ਹੁੰਦਾ, ਕਿਉਂ? ਤੰਦਰੁਸਤੀ ਸੁੱਖ ਹੈ। ਬਿਮਾਰੀ ਤੋਂ ਸਵਾਲ ਪੈਦਾ ਹੁੰਦਾ ਹੈ, ਕਿਉਂ? ਬਿਮਾਰੀ ਦੁੱਖ ਹੈ। ਸਵਾਲ ਦੁੱਖ ਤੋਂ ਪੈਦਾ ਹੁੰਦਾ ਹੈ। ਘਾਟਾ ਹੋ ਗਿਆ, ਦੀਵਾਲੀਆ ਹੋ ਗਿਆ, ਬਾਲ ਬਾਰ ਕਰਜ਼ਾਈ ਹੋ ਗਿਆ, ਜਿਹੜਾ ਕੋਲ ਧਨ ਸੀ ਉਹ ਸਾਰਾ ਚਲਾ ਗਿਆ ਤੇ ਹਜ਼ਾਰਾਂ ਦਾ ਦੇਣਾ ਆਣਾ ਬੰਦ ਹੋ ਗਿਆ, ਦੀਵਾਲੀਆ ਹੋ ਗਿਆ। ਹੁਣ ਜਦ ਕੋਈ ਹਮਦਰਦ ਉਹਦੇ ਸਾਹਮਣੇ ਹਮਦਰਦੀ ਜਤਾਉਂਦਾ ਹੈ, ਇਹ ਕਹਿੰਦਾ ਪਤਾ ਨਹੀਂ ਕਿਵੇਂ ਮੈਂ ਦੀਵਾਲੀਆ ਹੋ ਗਿਆ, ਬੜੀ ਮਿਹਨਤ ਮੈਂ ਕਰਦਾ ਸੀ, ਬੜਾ ਉੱਦਮ ਮੈਂ ਕਰਦਾ ਸੀ, ਬੜੇ ਸ਼ੌਕ ਨਾਲ ਮੈਂ ਕੰਮ ਧੰਦਾ ਕਰ ਰਿਹਾ ਸੀ, ਬਿਜ਼ਨਸ ਕਰ ਰਿਹਾ ਸੀ, ਪਤਾ ਨਹੀਂ ਕਿਉਂ ਘਾਟਾ ਪੈ ਗਿਆ, ਕਿਉਂ ਦੀਵਾਲੀਆ ਹੋ ਗਿਆ, ਬਾਰ-ਬਾਰ ਕਰਜ਼ਾਈ ਹੋ ਗਿਆ। ਘਾਟਾ ਪੈਣਾ ਇੱਕ ਦੁੱਖ ਹੈ ਤੇ ਦੁੱਖ ਤੋਂ ਸਵਾਲ ਪੈਦਾ ਹੁੰਦਾ ਹੈ। ਲੇਕਿਨ ਜਦ ਨਫਾ ਚੱਲ ਰਿਹਾ ਸੀ, ਇਸਨੇ ਭੁੱਲ ਕੇ ਵੀ ਕਦੀ ਕਿਸੇ ਨੂੰ ਨਹੀਂ ਆਖਿਆ ਸੀ ਪਤਾ ਨਹੀਂ ਮੈਨੂੰ ਕਿਉਂ ਨਫਾ ਹੋ ਰਿਹਾ ਹੈ, ਕਿਉਂ ਨਫਾ ਹੋ ਰਿਹਾ ਹੈ। ਇਸਨੇ ਕਦੀ ਪੁੱਛਿਆ ਹੀ ਨਹੀਂ, ਕਿਸੇ ਨੂੰ ਆਖਿਆ ਹੀ ਨਹੀਂ ਕਿਉਂ। ਨਫਾ ਸੁੱਖ ਹੈ, ਸੁੱਖ ਤੋਂ ਸਵਾਲ ਨਹੀਂ ਪੈਦਾ ਹੁੰਦਾ, ਦੁੱਖ ਤੋਂ ਸਵਾਲ ਪੈਦਾ ਹੁੰਦਾ। ਇੱਥੇ ਮੈਂ ਇੱਕ ਦੋ ਉਦਾਹਰਣ ਦਿੱਤੇ ਨੇ। ਕੋਈ ਵੀ ਜਿਹੜਾ ਪ੍ਰਸ਼ਨ ਹੈ ਅਗਰ ਅੰਦਰੋਂ ਨਿਕਲਿਆ, ਵਾਕਈ ਮਨੋਰੰਜਨ ਨਹੀਂ, ਐਵੇਂ ਅੰਦਰੋਂ ਸਿਰਫ ਪੁੱਛਣ ਵਾਸਤੇ ਹੀ ਨਹੀਂ ਪੁੱਛਿਆ। ਕਈਆਂ ਦਾ ਐਵੇਂ ਆਉਂਦਾ, ਬਸ ਐਵੇਂ ਹੀ ਪੁੱਛਣਾ, ਪ੍ਰਸ਼ਨ ਉਹਨਾਂ ਦਾ ਆਪਣਾ ਵੀ ਨਹੀਂ ਆਉਂਦਾ, ਉਹ ਵੀ ਕਿਧਰੇ ਸੁਣਾ ਸੁਣਾਇਆ ਹੁੰਦਾ। ਜਿਹਦੇ ਅੰਦਰੋਂ ਕੋਈ ਸਵਾਲ ਪੈਦਾ ਹੋਇਆ ਹੈ, ਸਵਾਲ ਦੁੱਖ ਤੋਂ ਪੈਦਾ ਹੁੰਦਾ ਹੈ। ਇਸ ਵਾਸਤੇ ਭਾਰਤ ਵਿੱਚ ਦੁਖੀ ਬੰਦੇ ਨੂੰ ਪਤਾ ਕੀ ਕਹਿੰਦੇ ਨੇ? ਇਹ ਤੇ ਕੋਈ ਸਵਾਲ ਹੀ ਲੱਗਦਾ ਹੈ, ਇਹ ਤੇ ਕੋਈ ਸਵਾਲ ਹੀ ਹੈ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨੌ ਖੰਡ ਪ੍ਰਿਥਵੀ ਦਾ ਭਰਮਣ ਕੀਤਾ ਹੈ। ਬ੍ਰਾਹਮਣਾਂ ਨੇ ਸਵਾਲ ਕੀਤੇ ਨੇ,
ਨੌ ਖੰਡ ਪ੍ਰਿਥਵੀ।
ਹਰਿਦੁਆਰ ਦੇ ਬ੍ਰਾਹਮਣਾਂ ਨੇ, ਬਨਾਰਸ ਦੇ ਵਿਦਵਾਨ ਪੰਡਤਾਂ ਨੇ ਸਵਾਲ ਕੀਤੇ ਨੇ, ਬੜੇ ਬੜੇ ਰਾਜੇ ਮਹਾਰਾਜੇ ਬਾਦਸ਼ਾਹ ਗੁਰੂ ਨਾਨਕ ਦੇ ਸਵਾਲ ਕਰਦੇ ਨੇ, ਮੱਕੇ ਦੇ ਹਾਜੀ ਗੁਰੂ ਨਾਨਕ ਦੇ ਸਵਾਲ ਕਰਦੇ ਨੇ, ਇਹ ਸਿੱਧ ਵੀ ਗੁਰੂ ਨਾਨਕ ਤੇ ਸਵਾਲ ਕਰਦੇ ਨੇ। ਗੁਰੂ ਨਾਨਕ ਕਿਸੇ ਤੇ ਸਵਾਲ ਨਹੀਂ ਕਰਦੇ, ਸਵਾਲਾਂ ਦਾ ਜਵਾਬ ਦਿੰਦੇ ਨੇ। ਸਵਾਲਾਂ ਦੀ ਪੰਡ ਗੁਰੂ ਨਾਨਕ ਦੇਵ ਜੀ ਮਹਾਰਾਜ ਸਿਰ ਤੇ ਨਹੀਂ ਚੁੱਕੀ ਫਿਰਦੇ, ਜਵਾਬ ਨੇ ਉਹਨਾਂ ਕੋਲ। ਸਵਾਲੀ ਉਹਨਾਂ ਨੂੰ ਮਿਲਦੇ ਨੇ। ਸਵਾਲੀ ਤੋਂ ਮੁਰਾਦ ਦੁਖੀ, ਦੁਖੀ। ਹੁਣ ਇਸ ਨੂੰ ਮੈਂ ਬਹੁਤਾ ਵਿਸਥਾਰ ਨਾਲ ਨਾ ਬਿਆਨ ਕਰਾਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਾਰੀ ਬਾਣੀ ਮਿਸਰੀ ਹੈ, ਅੰਮ੍ਰਿਤ ਧਾਰਾ ਹੈ। ਇਸ ਬਾਣੀ ਦੇ ਵਿੱਚ ਇੱਕ ਬਾਣੀ ਦਾ ਨਾਮ ਹੈ ਸਿੱਧ ਗੋਸ਼ਟ। ਬਾਣੀਆਂ ਦੇ ਬਕਾਇਦਾ ਨਾਮ ਨੇ, ਜਿਵੇਂ ਪਹਿਲੀ ਬਾਣੀ ਦਾ ਨਾਮ ਹੈ ਜਪ। ਜਪ ਉੱਪਰ ਜੋ ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਲਿਖਿਆ ਹੋਇਆ, ਇਹਦਾ ਜਪ ਨਾਲ ਕੋਈ ਮਤਲਬ ਨਹੀਂ ਹੈ, ਇਹ ਤੇ ਮੰਗਲਾਚਰਨ ਹੈ। ਗੁਰੂ ਗ੍ਰੰਥ ਸਾਹਿਬ ਦਾ ਮੰਗਲਾਚਰਨ ਹੈ, ਜਪ ਦਾ ਮੰਗਲਾਚਰਨ ਹੈ। ਇਹ ਜੋ ਜਪ ਬਾਣੀ ਦਾ ਨਾਮ ਹੈ, ਸਤਿਕਾਰ ਨਾਲ ਅਸੀਂ ਕਹਿ ਦਿੰਦੇ ਹਾਂ ਜਪਜੀ ਸਾਹਿਬ। ਉਂਝ ਤੇ ਗੌੜੀ ਸੁਖਮਨੀ ਮੱਲਾ ਪੰਜਵਾਂ ਲਿਖਿਆ, ਪਰ ਅਸੀਂ ਸਤਿਕਾਰ ਨਾਲ ਕਹਿ ਦਿੰਦੇ ਹਾਂ ਸੁਖਮਨੀ ਸਾਹਿਬ। ਬਾਣੀ ਦਾ ਨਾਮ ਜਪ ਹੈ ਤੇ ਜਪ ਆਰੰਭ ਹੁੰਦਾ ਹੈ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਸ਼ਲੋਕ ਹੈ। ਇਹਨੂੰ ਸ਼ਲੋਕ ਦੇ ਰੂਪ ਦੇ ਸੁਖਮਨੀ ਸਾਹਿਬ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਜ ਵੀ ਕੀਤਾ ਹੈ। ਸ਼ਲੋਕ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਤੁਹਾਡੇ ਵਿੱਚੋਂ ਜਿਹੜੇ ਸੁਖਮਨੀ ਸਾਹਿਬ ਦਾ ਜਪ ਕਰਦੇ ਹੋਣਗੇ ਪਤਾ ਹੋਵੇਗਾ। ਇਹ ਸ਼ਲੋਕ ਹੈ।
ਹੂੰ।
ਜਿਵੇਂ ਉਰਦੂ ਦੀ ਸ਼ਾਇਰੀ ਦੇ ਵਿੱਚ ਕਿੱਤਾ ਹੁੰਦਾ ਹੈ, ਨਜ਼ਮ ਹੁੰਦੀ ਹੈ, ਗਜ਼ਲ ਹੁੰਦੀ ਹੈ, ਰੁਬਾਈ ਹੁੰਦੀ ਹੈ, ਇਸ ਤਰ੍ਹਾਂ ਭਾਰਤ ਦੀਆਂ ਲੋਕਲ ਬੋਲੀਆਂ ਦੇ ਜਿਹੜੀ ਸ਼ਾਇਰੀ ਆਉਂਦੀ ਹੈ, ਕਵਿਤਾ ਹੁੰਦੀ ਹੈ, ਉਹਦੇ 'ਚ ਛੰਦ ਆਉਂਦੇ ਨੇ, ਸੈਂਕੜੇ ਕਿਸਮਾਂ ਦੇ ਛੰਦ।
ਬਿਲਕੁਲ ਇਸੇ ਤਰ੍ਹਾਂ।
ਸੈਂਕੜੇ ਕਿਸਮਾਂ ਦੇ ਛੰਦ ਤੁਸੀਂ ਦਸਮ ਗ੍ਰੰਥ ਦੇ ਵਿੱਚ ਦੇਖ ਸਕਦੇ ਹੋ। ਚਾਚਰੀ ਛੰਦ, ਭੁਜੰਗ ਪ੍ਰਯਾਤ ਛੰਦ, ਏਕ ਅੱਖਰੀ ਛੰਦ। ਹੈਰਾਨਗੀ ਆਉਂਦੀ ਏ, ਭਾਰਤ ਵਿੱਚ ਜਿਤਨੀ ਛੰਦਾਬੰਦੀ ਹੈ ਕਵਿਤਾ ਦੀ, ਦਸਮ ਗ੍ਰੰਥ ਵਿੱਚ ਸਾਰੀ ਮੌਜੂਦ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਤਨੇ ਛੰਦਾਂ ਦੇ ਵਿੱਚ ਆਪਣੇ ਖਿਆਲਾਂ ਨੂੰ ਉਜਾਗਰ ਕੀਤਾ ਹੈ। ਫੁਨੇ ਛੰਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਨੇ, ਗੁਰੂ ਅਰਜਨ ਦੇਵ ਜੀ ਦੇ। ਬਹੁਤ ਸਾਰੇ ਹੋਰ ਵੀ ਛੰਦ ਨੇ।
ਤੋ ਸ਼ਾਇਰੀ ਕਵਿਤਾ ਦਾ ਇੱਕ ਨਮੂਨਾ ਹੈ ਛੰਦ, ਇੱਕ ਸਵਈਆ ਹੈ, ਇੱਕ ਕਵਿਤਾ ਹੈ, ਦੋਹਾ ਹੈ, ਸ਼ਲੋਕ ਹੈ, ਪਦਾ ਹੈ। ਔਰ ਪਦੇ ਕਈ ਤਰ੍ਹਾਂ ਦੇ, ਦੋ ਪਦੇ, ਤਿਪਦੇ, ਚੌਪਦੇ, ਪੰਚਪਦਾ, ਅਸ਼ਟਪਦੀਆਂ ਤੱਕ। ਇਹ ਸ਼ਾਇਰੀ ਦਾ ਆਪਣਾ ਢੰਗ ਹੈ, ਕਵਿਤਾ ਦਾ ਆਪਣਾ ਢੰਗ ਹੈ।
ਅਸ਼ਟ ਅੱਠ।
ਹੂੰ।
ਆਦ ਸੱਚ ਜੁਗਾਦ ਸੱਚ, ਅਗਰ ਕੋਈ ਸ਼ਾਇਰੀ ਦੀ ਮਸ ਰੱਖਦਾ ਹੈ, ਕਵਿਤਾ ਦੀ ਸੂਝ-ਬੂਝ ਰੱਖਦਾ ਹੈ। ਸਿੱਖ ਜਗਤ ਵਿੱਚ ਇੱਕ ਬਹੁਤ ਵੱਡੀ ਕਮਜ਼ੋਰੀ ਹੈ, ਜਿਸ ਚੀਜ਼ ਨੂੰ ਬੰਦਾ ਜਾਣਦਾ ਨਹੀਂ, ਪਤਾ ਨਹੀਂ, ਉਹਦੇ 'ਚ ਵੀ ਗੁੱਥਮ ਗੁੱਥਾ ਹੁੰਦਾ, ਬਹਿਸ ਮੁਬਾਜ਼ਾ ਕਰਦਾ। ਇਹੀ ਕਾਰਨ ਸਿੱਖ ਧਰਮ ਦਾ ਵਿਕਾਸ ਰੁਕ ਗਿਆ, ਪ੍ਰਚਾਰ ਤੇ ਰੁਕਿਆ ਹੋਇਆ ਹੈ, ਕਿਉਂਕਿ ਪ੍ਰਚਾਰ ਕਰਨਾ ਤੇ ਸਿੱਖ ਕੌਮ ਨੂੰ ਆਇਆ ਹੀ ਨਹੀਂ। ਇੱਥੇ ਜਿਸ ਮੁਲਕ ਦੇ 'ਚ ਰਹਿੰਦੇ ਹੋਣ, ਉੱਥੇ ਵੀ ਆਪਣੀ ਪਹਿਚਾਨ ਨਹੀਂ ਕਰਾ ਸਕੇ ਕਿ ਅਸੀਂ ਸਿੱਖ ਹਾਂ, ਗੁਰੂ ਨਾਨਕ ਦੇ ਸਿੱਖ ਹਾਂ, ਤੇ ਗੁਰੂ ਨਾਨਕ ਨੇ ਆਖਿਆ ਕੀ ਹੈ, ਇਹ ਜਗਤ ਨੂੰ ਨਹੀਂ ਦੱਸ ਸਕੇ ਅਸੀਂ।
ਵਾਕਈ ਆਹ ਗੱਲ ਬੜੀ ਹਕੀਕਤ ਹੈ। ਓਏ ਹੋਏ।
ਇਹ ਵੀ ਮੈਂ ਅਰਜ਼ ਕਰਦੇ ਹਾਂ, ਇਸ ਮਾਮਲੇ 'ਚ ਅਸੀਂ ਬਿਲਕੁਲ ਪਛੜੇ ਹੋਏ ਹਾਂ, ਬਿਲਕੁਲ ਪਛੜੇ ਹਾਂ। ਨਾ ਖੁਦ ਸਮਝਿਆ, ਨਾ ਜਗਤ ਨੂੰ ਸਮਝਾਇਆ। ਉਂਝ ਤੀਸ ਮਾਰ ਖਾਨ ਬਣਿਆ ਬਹਿਸ ਮੁਬਾਸੇ ਦੇ ਚ ਲੜਨ ਦੇ ਝਗੜਨ ਦੇ ਚ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਸ਼ਾਇਰੀ ਦੇ ਅਨੰਤ ਨਮੂਨੇ ਨੇ। ਆਦ ਸੱਚ ਜੁਗਾਦ ਸੱਚ ਐ ਵੀ ਸੱਚ ਨਾਨਕ ਹੋਸੀ ਵੀ ਸੱਚ, ਇਹ ਸ਼ਲੋਕ ਹੈ। ਪਹਿਲਾ ਸ਼ਲੋਕ, ਇਹਨੂੰ ਉਪਕਰਮ ਕਹਿੰਦੇ ਨੇ, ਸ਼ੁਰੂਆਤ ਦੀ ਉਪਮਾ। ਫਿਰ ਇੱਕ ਸ਼ਲੋਕ ਅਖੀਰ ਦੇ ਚ ਹੈ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਉਪਸੰਹਾਰ ਹੈ, ਸਮਾਪਤੀ ਦੀ ਉਪਮਾ।
ਕਰ।
ਵਿਚਕਾਰ 38 ਪੌੜੀਆਂ ਨੇ। ਪਹਿਲੀ ਪੌੜੀ ਕਿਹੜੀ ਹੈ? ਸੋਚੈ ਸੋਚ ਨਾ ਹੋਵੇ ਜੇ ਸੋਚੀ ਲਖਵਾਰ, ਇਹ ਪਹਿਲੀ ਪੌੜੀ ਹੈ। ਸਮਾਪਤ ਕਿੱਥੇ ਹੁੰਦੀ ਹੈ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ।
ਸੋਚੇ ਸੋਚ ਨਾ ਹੋਈ ਜੇ ਸੋਚੀ ਲੱਖ ਵਾਰ।
ਹੂੰ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਮੂਲ ਮੰਤਰ ਨੂੰ, ਇਸ ਮੰਗਲਾਚਰਨ ਨੂੰ ਸਿੱਖ ਜਗਤ ਦੇ ਬਹੁਤੇ ਲੋਕ ਕਹਿੰਦੇ ਨੇ ਪਹਿਲੀ ਪੌੜੀ ਦਾ ਪਾਠ ਕਰ ਲਓ ਜੀ। ਪਹਿਲੀ ਉਹ ਪੌੜੀ ਹੈ ਹੀ ਨਹੀਂ, ਪਹਿਲੀ ਪੌੜੀ ਆਖੀ ਜਾਂਦੀ, ਇਤਨੀ ਵੀ ਸਮਝ ਨਹੀਂ ਹੈ, ਇਤਨਾ ਵੀ ਪਤਾ ਨਹੀਂ, ਪਰ ਉਂਝ ਬਥੇਰੀਆਂ ਡੀਂਗਾਂ ਮਾਰਨਗੇ ਔਰ ਕਹਿਣਗੇ ਨਹੀਂ ਜੀ ਇਹ ਪੜੋ ਨਾ ਲੱਗੇ ਜਪ ਆਦ ਸੱਚ ਜੁਗਾਦ ਸੱਚ।
ਓਏ।
ਕੌਣ ਦੱਸੇ ਜਪ ਤੇ ਬਾਣੀ ਦਾ ਨਾਮ ਹੈ, ਥੱਲੇ ਜਿਹੜੀ ਬਾਣੀ ਹੈ ਆਦ ਸੱਚ ਜੁਗਾਦ ਸੱਚ, ਇਹ ਤੇ ਸ਼ਲੋਕ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਜੋ ਹੈ ਇਹ ਸ਼ਾਇਰੀ ਦੇ ਚ ਨਹੀਂ ਹੈ, ਕਵਿਤਾ ਦੇ ਚ ਨਹੀਂ ਹੈ। ਜਪਜੀ ਸਾਹਿਬ ਸੰਗੀਤ ਦੇ ਚ ਵੀ ਨਹੀਂ, ਉੱਪਰ ਕੋਈ ਰਾਗ ਵੀ ਨਹੀਂ ਹੈ, ਔਰ ਮੂਲ ਮੰਤਰ ਕਵਿਤਾ ਦੇ ਚ ਵੀ ਨਹੀਂ ਹੈ, ਗੀਤ ਨਹੀਂ ਹੈ। ਕਿਸ ਤਰ੍ਹਾਂ ਇਸ ਦਾ ਗੀਤ ਬਣਾਓਗੇ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇੱਕ ਇੱਕ ਅੱਖਰ ਕਿਸ ਤਰ੍ਹਾਂ ਕਵਿਤਾ ਨਾਲ ਜੋੜੋਗੇ? ਕਵਿਤਾ ਨਹੀਂ ਹੈ, ਸ਼ਾਇਰੀ ਨਹੀਂ। ਤੁਹਾਡੇ ਵਿੱਚੋਂ ਅਗਰ ਕੋਈ ਸ਼ਾਇਰੀ ਦੀ ਮਸ ਰੱਖਦਾ, ਕਵਿਤਾ ਨੂੰ ਸਮਝਦਾ ਹੈ, ਇਹ ਕਵਿਤਾ ਨਹੀਂ ਹੈ।
ਵਾਕਈ ਉਹ ਸੌਂਗ ਨਹੀਂ ਬਣ ਸਕਦਾ, ਹਨਾ?
ਹਾਂਜੀ।
ਕਿਉਂਕਿ ਅਲੱਗ ਅਲੱਗ ਟੋਟੇ ਨੇ, ਹਨਾ?
ਪਰਮਾਤਮਾ ਦੇ ਜਿਹੜੇ ਬੁਨਿਆਦੀ ਗੁਣ ਨੇ, ਜੋ ਗੁਰੂ ਨਾਨਕ ਦੇ ਕੰਠ ਤੋਂ ਨਿਕਲੇ, ਉਹ ਸਿੱਖ ਜਗਤ ਵਿੱਚ ਮੰਗਲਾਚਰਨ ਬਣ ਗਿਆ। ਇਸ ਵਾਸਤੇ ਇਹ ਮੰਗਲਾਚਰਨ ਕਿਧਰੇ ਵੱਡੇ ਰੂਪ ਵਿੱਚ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਗੁਰੂ ਗ੍ਰੰਥ ਸਾਹਿਬ ਦੇ 33 ਦਫਾ ਦਰਜ ਹੈ, ਵੱਡੇ ਰੂਪ ਵਿੱਚ, ਛੋਟੇ ਰੂਪ ਵਿੱਚ ਸੈਂਕੜੇ ਦਫਾ। ਲੇਕਿਨ ਫਿਰ ਵੀ ਜੀ ਕਹਿਣਗੇ ਜੀ ਮੂਲ ਮੰਤਰ ਪੜੋ, ਜਪ ਆਦਿ ਸੱਚ ਜੁਗਾਦਿ ਸੱਚ, ਸੰਤ ਜੀ ਮਹਾਰਾਜ ਕਹਿੰਦੇ ਨੇ। ਤੇ ਜੇ ਹੁਣ ਸੰਤ ਜੀ ਮਹਾਰਾਜ ਨੂੰ ਵਿਆਕਰਣ ਦਾ ਨਹੀਂ ਪਤਾ, ਗ੍ਰਾਮਰ ਦਾ ਨਹੀਂ ਪਤਾ, ਤੇ ਸ਼ਾਇਰੀ ਨੂੰ ਨਹੀਂ ਸਮਝਦੇ, ਤੇ ਸਿਰਫ ਬਾਣਾ ਸੰਤ ਹੈ, ਸਿਰਫ ਚਾਰ ਕੱਪੜੇ ਸੰਤ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਸੰਤ ਨੂੰ ਸਿਰਫ ਸੰਤ ਸਮਝ ਸਕਦਾ, ਦੂਸਰਾ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ, ਕੀ ਪਤਾ ਹੈ? ਭਾਵੇਂ ਜਵਾਨ ਉਸ ਦੇ ਸਾਹਮਣੇ ਨੇ। ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ, ਜਵਾਨੀ ਦੀ ਉਮੰਗ ਕੀ ਹੈ, ਜਵਾਨੀ ਦੀ ਤਰੰਗ ਕੀ ਹੈ, ਜਵਾਨੀ ਦੇ ਜਜ਼ਬਾਤ ਕੀ ਨੇ, ਜਵਾਨ ਦੀ ਚਾਹਤ ਕੀ ਹੈ। ਇੱਕ ਮਾਸੂਮ ਬੱਚੇ ਨੂੰ ਕੀ ਪਤਾ, ਭਾਵੇਂ ਜਵਾਨ ਉਸ ਦੇ ਸਾਹਮਣੇ ਬੈਠੇ ਨੇ। ਜਵਾਨ ਹੋ ਕੇ ਹੀ ਪਤਾ ਚੱਲਦਾ ਜਵਾਨੀ ਕੀ ਹੈ। ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ, ਭਾਵੇਂ ਬੁੱਢੇ ਉਸ ਦੇ ਸਾਹਮਣੇ ਨੇ। ਬੁਢੇਪੇ ਦੀ ਕਮਜ਼ੋਰੀ ਕੀ ਹੈ, ਬੁਢੇਪੇ ਦੀ ਮਜਬੂਰੀ ਕੀ ਹੈ, ਬੁਢੇਪੇ ਦੀ ਮਹਾਨਤਾ ਕੀ ਹੈ, ਬੁਢੇਪੇ ਦੀ ਖਾਸੀਅਤ ਕੀ ਹੈ, ਬੁਢੇਪੇ ਦੀ ਸਿਆਣਪ ਕੀ ਹੈ, ਇੱਕ ਜਵਾਨ ਨੂੰ ਕੀ ਪਤਾ ਹੈ, ਭਾਵੇਂ ਬੁੱਢੇ ਉਸ ਦੇ ਸਾਹਮਣੇ ਨੇ। ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਔਰ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੁੰਦੀ ਹੈ, ਭਾਵੇਂ ਸੈਂਕੜੇ ਲਾਸ਼ਾਂ ਉਸਨੇ ਵੇਖੀਆਂ, ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਘਾਟ ਦੇ 'ਚ ਗਿਆ ਹੋਵੇ, ਭਾਵੇਂ ਸੈਂਕੜੇ ਮੁਰਦਿਆਂ ਨੂੰ ਉਸਨੇ ਇਸ਼ਨਾਨ ਕਰਾਇਆ ਹੋਵੇ, ਭਾਵੇਂ ਮੋਢੇ ਤੇ ਉਸਨੇ ਲਾਸ਼ਾਂ ਚੁੱਕੀਆਂ ਹੋਣ, ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਅੱਗੇ ਦਾ ਕੁਝ ਪਤਾ ਨਹੀਂ, ਅਗਲੀ ਕਿਛ ਖਬਰ ਨਾ ਪਾਏ, ਅੱਗੇ ਦਾ ਨਹੀਂ ਪਤਾ ਹੁੰਦਾ। ਬੱਚੇ ਤੋਂ ਜਵਾਨੀ ਅੱਗੇ ਹੈ, ਅੱਗੇ ਦੀ ਕੋਈ ਸਮਝ ਨਹੀਂ ਹੈ। ਜਵਾਨ ਤੋਂ ਬੁਢੇਪਾ ਅੱਗੇ ਹੈ, ਅੱਗੇ ਦੀ ਕੋਈ ਸਮਝ ਨਹੀਂ ਹੈ। ਔਰ ਬੁੱਢੇ ਤੋਂ ਮੌਤ ਅੱਗੇ ਹੈ, ਅੱਗੇ ਦੀ ਕੋਈ ਸਮਝ ਨਹੀਂ ਹੈ। ਅਗਲੀ ਕਿਛ ਖਬਰ ਨਾ ਪਾਏ, ਅੱਗੇ ਦਾ ਕੋਈ ਬੋਧ ਨਹੀਂ ਹੈ, ਅੱਗੇ ਦੀ ਕੋਈ ਸਮਝ ਨਹੀਂ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ, ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ। ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ, ਉਂਝ ਨਹੀਂ, ਉਂਝ ਨਹੀਂ।
ਤੇ ਜਦ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ, ਤਾਂ ਫਿਰ ਸੰਤ ਦੀ ਸੰਤ ਹੀ ਪਹਿਚਾਣ ਕਰ ਸਕਦਾ, ਦੂਸਰਾ ਨਹੀਂ ਕਰ ਸਕਦਾ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਜਿਤਨਾ ਉੱਚਾ ਕੋਈ ਹੈ ਉਤਨਾ ਹੀ ਉੱਚਾ ਕੋਈ ਹੋਏ ਤਾਂ ਉਸ ਨੂੰ ਸਮਝੇਗਾ, ਵਰਨਾ ਨਹੀਂ। ਉੱਚੇ ਨੂੰ ਉੱਚਾ ਸਮਝੇਗਾ, ਦੂਜਾ ਨਹੀਂ ਸਮਝ ਸਕਦਾ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਪਰਮਾਤਮਾ ਨੂੰ ਵੀ ਕੌਣ ਸਮਝੇਗਾ? ਜੋ ਪਰਮਾਤਮਾ ਜੈਸਾ ਹੋ ਜਾਏ, ਪਰਮਾਤਮਾ ਜੈਸਾ ਸੁਭਾਅ ਹੋ ਜਾਏ। ਪਰਮਾਤਮਾ ਜੈਸਾ ਸਰੂਪ ਨਹੀਂ, ਸਰੂਪ ਤੇ ਹੋ ਹੀ ਨਹੀਂ ਸਕਦਾ। ਸਰੂਪ ਤੇ ਸਾਰਾ ਬ੍ਰਹਮੰਡ ਪਰਮਾਤਮਾ ਦਾ ਸਰੂਪ ਹੈ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇ ਰੇ ਟਕਸਾਲਾ। ਗੁਰੂ ਨਾਨਕ ਨੇ ਮੂਰਤੀ ਬਣਾਉਣ ਦੀ ਇਸੇ ਵਾਸਤੇ ਮਨਾਹੀ ਕਰ ਦਿੱਤੀ। ਸਾਰਾ ਬ੍ਰਹਮੰਡ ਤੇ ਉਸੇ ਦੀ ਮੂਰਤੀ, ਹੋਰ ਕੀ ਮੂਰਤੀ ਬਣਾਓਗੇ? ਇਸ ਸਾਗਰ ਨੇ, ਸੂਰਜ ਹੈ, ਚੰਦਰਮਾ ਹੈ, ਤਾਰੇ ਨੇ, ਜ਼ਮੀਨ ਹੈ, ਆਸਮਾਨ ਹੈ, ਮਨੁੱਖ ਹੈ, ਪਸ਼ੂ ਨੇ, ਪੰਛੀ ਨੇ, ਸਾਗਰ ਹੈ, ਦਰਿਆ ਹੈ, ਅਨੰਤ ਖੰਡ ਬ੍ਰਹਮੰਡ ਨੇ, ਸਾਰੀ ਉਸ ਦੀ ਮੂਰਤੀ ਹੈ। ਸਗਲ ਭਵਨ ਕੀ ਮੂਰਤ ਏਕਾ। ਤੇ ਸਾਰਾ ਬ੍ਰਹਮੰਡ ਉਸ ਦੀ ਮੂਰਤੀ ਹੈ। ਕੀ ਮੂਰਤੀ ਬਣਾਓਗੇ? ਉਸਨੇ ਆਪਣੀ ਮੂਰਤੀ ਆਪ ਬਣਾਈ ਹੈ। ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾ। ਇਸੇ ਮੂਰਤੀ ਦੇ ਵਿੱਚ ਉਹ ਬਿਰਾਜਮਾਨ ਹੈ, ਚੇਤਨਾ ਕਰਕੇ, ਪਰਮ ਪ੍ਰਕਾਸ਼ ਕਰਕੇ, ਪਰਮ ਸ਼ਕਤੀ ਕਰਕੇ ਵਿਆਪਕ ਹੈ। ਜਿਵੇਂ ਸਰੀਰ ਸਾਡੀ ਮੂਰਤੀ, ਇਹਦੇ ਵਿੱਚ ਆਤਮਾ ਹੈ। ਇਸ ਤਰ੍ਹਾਂ ਸਾਰਾ ਬ੍ਰਹਮੰਡ ਪ੍ਰਮਾਤਮਾ ਦੀ ਮੂਰਤੀ ਹੈ, ਇਹਦੇ 'ਚ ਉਹ ਵਿਆਪਕ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਹਸਤੀ ਕੀਟੀ ਤ੍ਰਿਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਹਾਥੀ ਤੋਂ ਲੈ ਕੇ ਕੀੜੀ ਤੱਕ, ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਹੇ ਪ੍ਰਭੂ ਤੂੰ ਅਖੰਡ ਰੂਪ ਦੇ ਵਿੱਚ ਬਿਰਾਜਮਾਨ ਹੈ। ਅਖੰਡ ਕਹਿੰਦੇ ਨੇ ਜੋ ਟੁਕੜਿਆਂ ਟੁਕੜਿਆਂ ਦੇ ਵਿੱਚ ਨਹੀਂ ਹੈ, ਜੋ ਟੁਕੜੇ ਟੁਕੜੇ 'ਚ ਹੋਵੇ ਇਹਨੂੰ ਕਹਿੰਦੇ ਨੇ ਖੰਡਤ। 1 ਮੀਲ ਤੱਕ ਹੈ, ਅੱਗੇ 2 ਮੀਲ ਨਹੀਂ ਹੈ, ਫਿਰ ਅੱਗੋਂ 4 ਮੀਲ ਹੈ, 10 ਮੀਲ ਨਹੀਂ ਹੈ, ਇਹਨੂੰ ਕਹਿੰਦੇ ਨੇ ਖੰਡ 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 ਖੰਡ। ਪਰਮਾਤਮਾ ਖੰਡ ਖੰਡ ਨਹੀਂ ਹੈ, ਅਖੰਡ ਜੋਤੀ ਹੈ, ਇੱਕ ਸਾਰ ਵਿਆਪਕ ਹੈ, ਇੱਕ ਸਾਰ ਵਿਆਪਕ ਹੈ।
ਖਿੰਡਿਆ ਹੋਇਆ,
ਸਾਰਾ ਬ੍ਰਹਮੰਡ ਉਸੇ ਹੀ ਪਰਮਾਤਮਾ
ਖਿੰਡਿਆ ਦਾ ਮਤਲਬ
ਖਿਲਰਿਆ ਹੋਇਆ।
ਦੇ ਵਿੱਚ ਹੈ, ਅਸੀਂ ਵੀ ਪਰਮਾਤਮਾ ਦੇ ਵਿੱਚ ਹਾਂ, ਅਸੀਂ ਕੋਈ ਉਸ ਤੋਂ ਬਾਹਰ ਨਹੀਂ ਹਾਂ।
ਇਹ ਅਖੰਡ ਹੈ, ਇਕੱਠਾ ਹੈ।
ਮੱਛਲੀ ਕਿਧਰੇ ਵੀ ਹੋਵੇ ਪਾਣੀ 'ਚ ਹੀ ਹੋਵੇਗੀ, ਪਾਣੀ ਤੋਂ ਬਾਹਰ ਨਹੀਂ ਜੀ ਸਕਦੀ।
ਆਪਾਂ ਇਕੱਠਾ ਕਹਿੰਦੇ, ਉਹ ਅਖੰਡ ਕਹਿੰਦੇ ਨੇ।
ਇਹ ਸਾਰਾ ਬ੍ਰਹਮੰਡ ਕਿਧਰੇ ਵੀ ਹੈ ਪਰਮਾਤਮਾ ਦੇ ਵਿੱਚ ਹੈ, ਪਰਮਾਤਮਾ ਤੋਂ ਬਾਹਰ ਹੋ ਹੀ ਨਹੀਂ ਸਕਦਾ। ਵਿਆਪਕ ਸਤਹ ਔਰ ਸਭ ਕੁਝ ਉਸ ਦੇ ਵਿੱਚ ਹੈ। ਇਹ ਗੱਲ ਵੱਖਰੀ ਹੈ, ਈਰਾਨ ਦੇ ਸੂਫੀ ਸੰਤ ਸ਼ੇਖ ਸਾਦੀ ਨੇ ਕਿਹਾ, ਵਿਆਪਕ ਹੈ ਪਰਮਾਤਮਾ, ਫਿਰ ਵੀ ਦੋ ਜਗ੍ਹਾ ਤੇ ਨਹੀਂ ਹੈ, ਦੋ ਥਾਵਾਂ ਤੇ ਨਹੀਂ ਹੈ। ਤੁਸੀਂ ਹੈਰਾਨ ਹੋਵੋਗੇ, ਕਿਹੜੀਆਂ ਦੋ ਥਾਵਾਂ ਤੇ ਰੱਬ ਨਹੀਂ ਹੈ, ਕਿਹੜੀ ਦੋ ਥਾਵਾਂ ਤੇ ਪਰਮਾਤਮਾ ਨਹੀਂ ਹੈ।
ਇਹਨੂੰ ਸ਼ੇਖ ਸਾਦੀ ਇੰਜ ਬਿਆਨ ਕਰਦੇ ਨੇ, ਮਨੁੱਖ ਦੀ ਸਮਝ ਦੇ ਵਿੱਚ ਪਰਮਾਤਮਾ ਨਹੀਂ ਹੈ, ਪਸ਼ੂਆਂ ਦੀ ਸਮਝ ਦੇ ਤੇ ਨਹੀਂ ਹੈ, ਮਨੁੱਖ ਦੀ ਸਮਝ ਦੇ ਵਿੱਚ ਪਰਮਾਤਮਾ ਨਹੀਂ ਹੈ, ਮਨੁੱਖ ਦੀ ਯਾਦ ਦੇ ਵਿੱਚ ਪਰਮਾਤਮਾ ਨਹੀਂ ਹੈ, ਰੋਮ ਰੋਮ ਦੇ ਵਿੱਚ ਉਹੀ ਹੈ, ਚੇਤੇ ਦੇ ਵਿੱਚ ਨਹੀਂ ਹੈ। ਰੋਮ ਰੋਮ ਦੇ ਵਿੱਚ ਉਹੀ ਹੈ, ਸਮਝ ਦੇ ਵਿੱਚ ਨਹੀਂ ਹੈ।
ਤੇ ਮਤਲਬ ਕਿ ਉਹਨਾਂ ਨੇ ਦੁੱਖ ਬਿਆਨ ਕੀਤਾ
ਦੋ ਜਗ੍ਹਾ ਤੇ ਨਹੀਂ ਹੈ, ਬਾਕੀ ਵਿਆਪਕ ਹੈ।
ਕਿ ਸਮਝ 'ਚ ਨਹੀਂ ਆਉਂਦਾ ਸਾਡੇ।
ਤੇ ਜੇ ਸਮਝ ਦੇ ਵਿੱਚ ਨਹੀਂ ਹੈ ਤਾਂ ਫਿਰ ਨਹੀਂ ਹੈ, ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਚੇਤੇ ਦੇ ਵਿੱਚ ਨਹੀਂ ਹੈ ਤਾਂ ਫਿਰ ਨਹੀਂ ਹੈ। ਕਿਤਨੇ ਕੁ ਲੋਕ ਨੇ ਜਿਨ੍ਹਾਂ ਦੀ ਸਮਝ ਦੇ ਚ ਹੈ? ਗੁਰਬਾਣੀ ਦਾ ਫੈਸਲਾ, ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਪਛਾਣਾ। ਕਰੋੜਾਂ 'ਚ ਕੋਈ ਇੱਕ ਅੱਧ ਜਿਹਦੀ ਸਮਝ ਦੇ 'ਚ ਹੈ, ਬਾਕੀ ਇਹ ਮੰਦਰ ਮਸਜਿਦ ਗੁਰਦੁਆਰਿਆਂ ਦੀ ਭੀੜ, ਇਹ ਜਾਣਨ ਦੀ ਕੋਸ਼ਿਸ਼ ਪਏ ਕਰਦੇ ਨੇ, ਉਹਨਾਂ ਨੂੰ ਪਤਾ ਕੁਝ ਵੀ ਨਹੀਂ ਹੈ। ਇਹ ਕਹਿਣ ਦੇ 'ਚ ਮੈਨੂੰ ਕੋਈ ਸੰਕੋਚ ਨਹੀਂ ਹੈ। ਮਹਾਰਾਜ ਨੇ ਕਰੋੜ ਦੇ 'ਚ ਇੱਕ ਨਹੀਂ ਆਖਿਆ, ਕਰੋੜਾਂ ਦੇ 'ਚ ਇੱਕ, ਬਹੁਵਚਨ ਹੈ। ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਪਛਾਣਾ। ਕੋਈ ਕਰੋੜਾਂ 'ਚ ਇੱਕ ਅੱਧ ਹੈ ਜਿਹਨੂੰ ਸਮਝ ਹੈ, ਬਾਕੀਆਂ ਨੂੰ ਨਹੀਂ ਹੈ, ਐਵੇਂ ਡੀਂਗਾਂ ਮਾਰਦੇ ਨੇ। ਤੇ ਜੇ ਕਰੋੜਾਂ ਦੇ 'ਚ ਕੋਈ ਇੱਕ ਅੱਧ ਹੈ ਜਿਹਦੀ ਸਮਝ ਦੇ 'ਚ ਹੈ, ਤਾਂ ਫਿਰ ਕਰੋੜਾਂ ਦੇ 'ਚ ਕੋਈ ਇੱਕ ਅੱਧ ਹੈ ਜਿਹਦੇ ਚੇਤੇ ਦੇ 'ਚ ਹੈ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ। ਕਰੋੜਾਂ 'ਚ ਕੋਈ ਇੱਕ ਅੱਧ ਹੈ ਨਾਰਾਇਣ ਜਿਹਦੇ ਚੇਤੇ ਦੇ 'ਚ ਹੈ, ਜਿਹਦੀ ਯਾਦ ਦੇ 'ਚ ਹੈ। ਜੋ ਮੇਰੀ ਸਮਝ 'ਚ ਨਹੀਂ, ਉਹ ਮੇਰੀ ਯਾਦ ਦੇ 'ਚ ਕਿਸ ਤਰ੍ਹਾਂ ਹੋ ਸਕਦਾ ਹੈ? ਜਿਹਨੂੰ ਮੈਂ ਸਮਝਿਆ ਹੀ ਨਹੀਂ, ਜਿਹਨੂੰ ਮੈਂ ਜਾਣਦਾ ਹੀ ਨਹੀਂ, ਉਹਨੂੰ ਮੈਂ ਚੇਤੇ ਕਿਸ ਤਰ੍ਹਾਂ ਕਰਾਂਗਾ? ਕਹਿੰਦੇ ਨੇ ਸਿਮਰਨ ਕਰੋ, ਸਿਮਰਨ ਕਰੋ। ਸੰਸਕ੍ਰਿਤ ਦੇ 'ਚ ਕਹਿੰਦੇ ਨੇ ਸਿਮਰਨ ਕਰੋ, ਪੰਜਾਬੀ 'ਚ ਕਹਿੰਦੇ ਨੇ ਚੇਤਾ ਕਰੋ, ਉਰਦੂ 'ਚ ਕਹਿੰਦੇ ਨੇ ਯਾਦ ਕਰੋ।
ਓਏ ਹੋਏ ਹੋਏ ਹੋਏ,
ਬਈ ਯਾਦ ਕਰੋ, ਚੇਤੇ ਕਰੋ,
ਯਾਦ
ਯਾਦ ਕਰੋ।
ਸਿਮਰਨ ਕਰੋ। ਕਿਸ ਦਾ ਕਰੋ? ਪਰਮਾਤਮਾ ਦਾ ਕਰੋ। ਜਿਹਦੀ ਸਮਝ ਹੀ ਨਹੀਂ, ਉਹਨੂੰ ਕਿਵੇਂ ਚੇਤੇ ਕਰੋਗੇ, ਕਿਸ ਤਰ੍ਹਾਂ ਕਰੋਗੇ? ਮੈਂ ਫਿਰ ਅਰਜ਼ ਕਰਾਂ, ਜਿਹਦੀ ਸਮਝ ਹੀ ਨਹੀਂ ਮੈਨੂੰ, ਮੈਂ ਉਸ ਨੂੰ ਯਾਦ ਕਿਸ ਤਰ੍ਹਾਂ ਕਰਾਂਗਾ, ਕਿਵੇਂ ਕਰਾਂਗਾ? ਅਗਰ ਪਰਮਾਤਮਾ ਸਮਝ ਦੇ ਚ ਆ ਜਾਏ, ਸਿਰਫ ਸਮਝ ਦੇ ਚ ਵੀ ਨਹੀਂ, ਇਤਨਾ ਪਤਾ ਚੱਲ ਜਾਏ ਮੇਰੀ ਸਮਝ ਵੱਡਾ ਹੈ, ਬਹੁਤ ਵੱਡਾ ਹੈ, ਮੇਰੀ ਸਮਝ ਛੋਟੀ ਹੈ। ਤੂੰ ਸਮਰੱਥ ਵਡਾ ਮੇਰੀ ਮਤ ਥੋਰੀ ਰਾਮ। ਹੇ ਪ੍ਰਭੂ, ਮੇਰੀ ਅਕਲ ਤੇ ਸਿਰਫ ਪਿਆਲੇ ਜਿਤਨੀ ਹੈ, ਤੂੰ ਤੇ ਸਾਗਰ ਹੈ। ਸਾਗਰ ਕਿਵੇਂ ਪਿਆਲੇ ਚ ਆਵੇਗਾ? ਜਦ ਅਕਲ ਨੂੰ ਇਹ ਪਤਾ ਚੱਲ ਜਾਂਦਾ ਹੈ, ਸਮਝ ਤੋਂ ਇਹ ਪਤਾ, ਸਮਝ ਨੂੰ ਇਹ ਪਤਾ ਚੱਲਦਾ ਹੈ ਮੇਰੀ ਸਮਝ ਤੋਂ ਬਹੁਤ ਵੱਡਾ ਹੈ, ਸਮਝ ਪ੍ਰਭਾਵਿਤ ਹੋ ਜਾਂਦੀ ਹੈ, ਹਿਰਦਾ ਯਾਦ ਕਰਨ ਲੱਗ ਪੈਂਦਾ ਹੈ।
ਜਿਸ ਤੋਂ ਮੈਂ ਪ੍ਰਭਾਵਿਤ ਨਹੀਂ ਹਾਂ, ਉਹ ਮੇਰੀ ਮੰਗ ਨਹੀਂ ਹੈ, ਔਰ ਜਿਸ ਨੂੰ ਮੈਂ ਮੰਗਦਾ ਨਹੀਂ ਹਾਂ, ਮੈਂ ਉਸ ਨੂੰ ਯਾਦ ਵੀ ਨਹੀਂ ਕਰਦਾ, ਔਰ ਜਿਸ ਨੂੰ
ਯਾਰ ਆਹ ਗੱਲ ਦਾ ਅੱਗੇ ਨਹੀਂ ਸੀ ਪਤਾ। ਜਿਹਦੇ ਤੋਂ ਮੈਂ
ਮੁਤਾਸਰ।
ਮੈਂ ਯਾਦ ਨਹੀਂ ਕਰ ਰਿਹਾ, ਮੇਰਾ ਸਰੀਰ ਉਹਦੀ ਪ੍ਰਾਪਤੀ ਵਾਸਤੇ ਉਦਮ ਵੀ ਨਹੀਂ ਕਰਦਾ, ਉਦਮ ਵੀ ਨਹੀਂ ਕਰਦਾ।
ਮੁਤਾਸਰ।
ਧਨ ਦੀ ਸਮਝ ਹੈ, ਇਹਦੀ ਪ੍ਰਾਪਤੀ ਲਈ ਸਾਰਾ ਦਿਨ ਭੱਜ ਦੌੜ ਕਰ ਸਕਦੇ ਹਾਂ, ਸਾਰੀ ਰਾਤ ਵੀ ਜਾਗ ਸਕਦੇ ਹਾਂ।
ਸਹੀ ਹੈ। ਮਿਹਨਤ ਨਹੀਂ ਕਰਦਾ।
ਧਰਮ ਦੀ ਸਮਝ ਨਹੀਂ ਹੈ, ਇਹਦੇ ਲਈ ਅੰਮ੍ਰਿਤ ਵੇਲੇ ਦਾ ਇੱਕ ਘੰਟਾ ਵੀ ਨਹੀਂ ਕੱਢ ਸਕਦੇ, ਨਹੀਂ ਕੱਢ ਸਕਦੇ।
ਉਦਮ ਦਾ ਮਤਲਬ ਹਿਲ ਜੁਲ।
ਜੋ ਮੇਰੀ ਸਮਝ ਦੇ ਚ ਨਹੀਂ ਤੇ ਸਮਝ ਮੇਰੀ ਪ੍ਰਭਾਵਿਤ ਨਹੀਂ, ਉਹ ਮੇਰੀ ਮੰਗ ਨਹੀਂ ਹੋ ਸਕਦੀ। ਤੇ ਜੋ ਮੇਰੀ ਮੰਗ ਨਹੀਂ ਹੈ, ਉਹਨੂੰ ਮੈਂ ਯਾਦ ਕਿਵੇਂ ਕਰਾਂਗਾ? ਤੇ ਜੋ ਮੇਰੀਆਂ ਯਾਦਾਂ ਦੇ 'ਚ ਹੀ ਨਹੀਂ ਹੈ, ਮੇਰਾ ਸਰੀਰ ਕਿਸ ਤਰ੍ਹਾਂ ਉਦਮ ਤੇ ਸੰਘਰਸ਼ ਕਰੇਗਾ, ਭੱਜ ਦੌੜ ਕਰੇਗਾ? ਨਹੀਂ ਕਰਦਾ, ਕਿਸੇ ਦਾ ਵੀ ਨਹੀਂ ਕਰਦਾ। ਗੁਸਤਾਖੀ ਮਾਫ। ਬਥੇਰੀ ਦੁਨੀਆ ਅੰਮ੍ਰਿਤ ਵੇਲੇ ਸੁੱਤੀ ਰਹਿ ਜਾਂਦੀ, ਸੁੰਨੇ ਪਏ ਹੁੰਦੇ ਨੇ ਗੁਰਦੁਆਰੇ, ਦੋ ਬੰਦੇ ਨਹੀਂ ਮਿਲਦੇ।
ਬਹੁਤ ਯਾਰ।
ਇਹ ਵੀ ਮੈਂ ਅਰਜ਼ ਕਰਦੇ ਹਾਂ, ਖੇਡ ਤੇ ਸਾਰੀ ਅੰਮ੍ਰਿਤ ਵੇਲੇ ਦੀ ਹੈ। ਜਿਹੜੀ ਤੁਸੀਂ ਗੁਰਬਾਣੀ ਵਿਚਾਰ ਸੁਣ ਰਹੇ ਹੋ, ਇਸ ਸਮੇਂ ਦੀ ਨਹੀਂ ਹੈ, ਅੰਮ੍ਰਿਤ ਵੇਲੇ ਦੀ ਹੈ।
ਇਹਦਾ ਮਤਲਬ ਇਹ ਸਮਝ ਨਹੀਂ
ਜਿਵੇਂ ਮੌਸਮ ਦੇ ਮੁਤਾਬਕ ਬੀਜ ਬੀਜੀਦਾ ਹੈ ਨਾ, ਪਰਮਾਤਮਾ ਦੀ ਵਿਚਾਰ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਦਿਮਾਗ ਤਾਜ਼ਾ ਹੁੰਦਾ ਹੈ, ਸਰੀਰ ਸੁਫੁਰਤ ਹੁੰਦਾ ਹੈ। ਉਸ ਵਕਤ ਹਿਰਦੇ ਦੀ ਧਰਤੀ ਇਸ ਢੰਗ ਨਾਲ ਬਣੀ ਹੁੰਦੀ ਹੈ, ਸੁਣੀ ਹੋਈ ਗੱਲ ਹਿਰਦਾ ਮੰਨਣ ਨੂੰ ਰਾਜ਼ੀ ਹੋ ਜਾਂਦਾ। ਪਰ ਉਦੋਂ ਤੇ ਸੁੱਤੇ ਰਹਿ ਗਏ ਜਾਂ ਉਦੋਂ ਕਿਸੇ ਹੋਰ ਕੰਮਾਂ ਵਿੱਚ ਪ੍ਰਵਿਰਤ ਹੋ ਗਏ, ਵਕਤ ਹੀ ਕੋਈ ਨਹੀਂ। ਧਨ ਕਮਾਉਣ ਲਈ ਵਕਤ ਵੀ ਹੈ, ਉਦਮ ਵੀ ਹੈ। ਧਰਮ ਕਮਾਉਣ ਲਈ ਵਕਤ ਵੀ ਕੋਈ ਨਹੀਂ, ਉਦਮ ਵੀ ਨਹੀਂ ਹੈ। ਪਰਿਵਾਰ ਲਈ, ਪਰਿਵਾਰ ਦੀ ਪਾਲਣਾ ਲਈ ਉਦਮ ਵੀ ਹੈ, ਵਕਤ ਵੀ ਹੈ।
ਕੋਸ਼ਿਸ਼।
ਨਿਰੰਕਾਰ ਦੀ ਪ੍ਰਾਪਤੀ ਲਈ ਨਾ ਉਦਮ ਹੈ, ਨਾ ਵਕਤ ਹੈ। ਕਿਉਂ? ਜੋ ਮੇਰੀ ਸਮਝ ਦੇ ਚ ਨਹੀਂ ਹੈ ਤੇ ਸਮਝ ਮੇਰੀ ਪ੍ਰਭਾਵਿਤ ਨਹੀਂ ਹੈ, ਮੇਰਾ ਹਿਰਦਾ ਉਸ ਦੀ ਮੰਗ ਨਹੀਂ ਕਰਦਾ। ਔਰ ਜਿਸ ਨੂੰ ਮੇਰਾ ਹਿਰਦਾ ਮੰਗ ਨਹੀਂ ਕਰਦਾ, ਮਨ ਬਾਰ ਬਾਰ ਯਾਦ ਵੀ ਨਹੀਂ ਕਰਦਾ। ਤੇ ਜੋ ਮੇਰੀਆਂ ਯਾਦਾਂ ਦੇ ਚ ਨਹੀਂ ਹੈ, ਉਹਦੀ ਪ੍ਰਾਪਤੀ ਲਈ ਇਹ ਸਰੀਰ ਉਦਮ ਵੀ ਨਹੀਂ ਕਰਦਾ, ਭੱਜਦਾ ਦੌੜਦਾ
ਜੋ ਮੇਰੀ ਸਮਝ 'ਚ ਨਹੀਂ, ਉਹ ਮੇਰੇ
ਯਾਦ।
ਸੋ ਯਾਦ 'ਚ ਨਹੀਂ।
ਪਿਆ ਰਹੇਗਾ। ਮੇਰੀ ਯਾਦ ਚ ਨਹੀਂ ਹੈ, ਸਮਝ ਹੀ ਨਹੀਂ ਹੈ, ਤਾਂ ਫਿਰ ਯਾਦ ਕਿੱਥੇ ਹੈ? ਕਿਸ ਤਰ੍ਹਾਂ ਚੇਤੇ ਕਰਾਂਗੇ? ਇੱਕ ਦਫਾ ਅਕਲ ਪ੍ਰਭਾਵਿਤ ਹੋ ਜਾਏ, ਪ੍ਰਮਾਤਮਾ ਮਹਾਨ ਹੈ, ਉਸ ਤੋਂ ਬਿਨਾਂ ਅਸੀਂ ਨਹੀਂ ਜੀ ਸਕਦੇ, ਜਿਵੇਂ ਪਾਣੀ ਤੋਂ ਬਿਨਾਂ ਮੱਛੀ ਨਹੀਂ ਜੀ ਸਕਦੀ। ਉਸ ਤੋਂ ਬਿਨਾਂ ਅਸੀਂ ਨਹੀਂ ਹੋ ਸਕਦੇ, ਜਿਵੇਂ ਪਾਣੀ ਤੋਂ ਬਿਨਾਂ ਮੱਛੀ ਨਹੀਂ ਹੋ ਸਕਦੀ। ਇਤਨੀ ਸਮਝ ਆ ਜਾਏ, ਫਿਰ ਭਗਤ ਕਬੀਰ ਕਹਿੰਦੇ ਨੇ, ਬਿਸਰਤ ਨਾਹੀ ਮਨ ਤੇ ਹਰੀ, ਭੁੱਲਦਾ ਹੀ ਨਹੀਂ, ਭੁੱਲਦਾ ਹੀ ਨਹੀਂ।
ਅਸੀਂ ਯਾਦ ਵੀ ਕਰੀਏ ਤੇ ਭੁੱਲ ਜਾਂਦਾ ਹੈ। ਕਬੀਰ ਕਹਿੰਦੇ ਨੇ, ਮੈਂ ਭੁਲਾਵਾਂ ਵੀ ਤੇ ਯਾਦ ਆਉਂਦਾ ਹੈ। ਬਿਸਰਤ ਨਾਹੀ ਮਨ ਤੇ ਹਰੀ, ਅਬ ਇਹ ਪ੍ਰੀਤ ਮਹਾਪਲ ਬਲ ਭਈ, ਬਿਖਮ ਨਾ ਜਾਏ ਜਰੀ। ਤੋ ਖੈਰ, ਮੈਂ ਲਮਕਾਵਾਂ ਨਾ। ਸਮੱਸਿਆ ਦੱਸ ਦਿੰਦੀ ਹੈ, ਸਵਾਲ ਦੱਸ ਦਿੰਦਾ ਹੈ ਵਾਸਤਵਿਕ ਇਸ ਮਨੁੱਖ ਦੀ ਲੋੜ ਕੀ ਹੈ। ਸਵਾਲ ਤੋਂ ਪਤਾ ਚੱਲ ਜਾਂਦਾ ਇਹਦੀ ਸਮੱਸਿਆ ਧਾਰਮਿਕ ਹੈ। ਸਵਾਲ ਤੋਂ ਪਤਾ ਚੱਲ ਜਾਂਦਾ ਇਹਦੀ ਸਮੱਸਿਆ ਸਰੀਰਕ ਹੈ, ਕੋਈ ਬਿਮਾਰੀ ਹੈ, ਕੋਈ ਰੋਗ ਹੈ। ਸਵਾਲ ਤੋਂ ਪਤਾ ਚੱਲ ਜਾਂਦਾ ਇਹਦਾ ਜੋ ਹੈ ਮਸਲਾ ਸਮਾਜਿਕ ਹੈ, ਪਰਿਵਾਰਕ ਹੈ, ਕੋਈ ਪਰਿਵਾਰ ਦੇ ਵਿੱਚ ਕਲਕਲੇਸ਼ ਹੈ। ਸਵਾਲ ਤੋਂ ਪਤਾ ਚੱਲ ਜਾਂਦਾ ਹੈ ਇਹਦੀ ਸਮੱਸਿਆ ਕਾਰੋਬਾਰੀ ਹੈ, ਕੰਮ ਧੰਦੇ 'ਚ ਕੋਈ ਘਾਟਾ ਜਾਂ ਕੋਈ ਗੱਲ ਹੈ। ਸਵਾਲ ਦੱਸ ਦਿੰਦੇ ਨੇ, ਸਵਾਲ ਤੋਂ ਪਤਾ ਚੱਲ ਜਾਂਦਾ ਹੈ। ਸਵਾਲ ਦੁੱਖ ਤੋਂ ਨਿਕਲਦਾ ਹੈ। ਇਸ ਵਾਸਤੇ ਦੁਖੀ ਬੰਦੇ ਨੂੰ ਕਹਿੰਦੇ ਨੇ ਸਵਾਲੀ। ਲੰਬਾ ਚੌੜਾ ਵਿਸਥਾਰ ਬਿਆਨ ਕਰਨ ਤੋਂ ਮੈਂ ਬਾਜ਼ ਆਵਾਂ ਤੇ ਜਿਹੜੇ ਚੰਦ ਮਿੰਟ ਨੇ, ਕਿਉਂਕਿ ਦਾਸ ਨੇ ਦੂਸਰੇ ਸਥਾਨ ਤੇ ਵੀ ਹਾਜ਼ਰੀ ਭਰਨੀ ਹੈ, ਮੂਲ ਗੱਲ ਤੁਹਾਡੇ ਸਾਹਮਣੇ ਰੱਖਾਂ।
ਯਾਹੀਆ, ਇਹ ਆਪਾਂ ਕਥਾ ਦਾ ਪਹਿਲਾ ਪਾਰਟ ਸੁਣਿਆ। ਦੋਸਤੋ, ਦੂਸਰਾ ਪਾਰਟ ਅਸੀਂ ਬਾਅਦ ਚ ਸੁਣਾਂਗੇ ਤੇ ਅਸੀਂ ਇੱਕ ਦੂਸਰੇ ਨਾਲ ਜਾਂ ਤੁਹਾਡੇ ਨਾਲ ਗੱਲ ਇਸ ਵਾਸਤੇ ਕਰ ਲਈਏ ਤਾਂ ਕਿ ਅਸੀਂ ਜਿਹੜੀ ਕਥਾ ਸੁਣੀ ਏ ਸਾਨੂੰ ਸਮਝ ਆ ਜਾਵੇ, ਸਾਡੇ ਜ਼ਿਹਨ 'ਚ ਬਹਿ ਜਾਵੇ। ਸਿੱਧਾਂ ਦੇ ਨਾਲ ਜਿਹੜੀ ਗੁਫ਼ਤਗੂ ਏ, ਇਹ ਹੁਣ ਸ਼ੁਰੂ ਹੋਣ ਲੱਗੀ ਏ ਇਸ ਕਥਾ ਦੇ ਵਿੱਚ। ਇਹ ਇਨਸ਼ਾਅੱਲਾ ਅਸੀਂ ਦੂਸਰਾ ਪਾਰਟ ਅਸੀਂ ਸ਼ਾਮ ਤੱਕ ਅਪਲੋਡ ਕਰ ਦਾਂਗੇ। ਯਾਹੀਆ, ਸਭ ਤੋਂ ਪਹਿਲਾਂ ਬਸ ਕਥਾ ਦੀ ਸ਼ੁਰੂ 'ਚ ਗੱਲ ਕਰੀਏ ਤਾਂ ਕਿ ਆਪਾਂ ਨੂੰ ਭੁੱਲ ਨਾ ਜਾਵੇ ਇਹ ਚੀਜ਼।
ਹਾਂਜੀ, ਸਭ ਤੋਂ ਪਹਿਲੇ ਇਹਨਾਂ ਨੇ ਜਿਹੜਾ ਨਾ ਉਹ ਸਵਾਲ ਦੀ ਸਵਾਲ ਕਿਉਂ ਪੈਦਾ ਹੁੰਦਾ ਹੈ, ਇਸ ਦੀ ਅਹਿਮੀਅਤ ਦੇ ਬਾਰੇ ਗੱਲ ਕੀਤੀ ਕਿ ਸਵਾਲ ਜਿਹੜਾ ਨਾ ਉਹ ਜ਼ਰੂਰਤ ਦੇ ਤਹਿਤ ਪੈਦਾ ਹੁੰਦਾ ਹੈ ਜਾਂ ਜਦੋਂ ਬੰਦੇ ਦਾ ਕੋਈ ਬੇਚੈਨੀ ਦੀ ਹਾਲਤ 'ਚ।
ਕਿਉਂ ਪੈਦਾ ਹੁੰਦਾ, ਬੇਚੈਨੀ ਦੀ ਹਾਲਤ 'ਚ ਪੈਦਾ ਹੁੰਦਾ, ਬੇਕਰਾਰੀ ਦੀ ਹਾਲਤ 'ਚ ਪੈਦਾ ਹੁੰਦਾ, ਸੰਤਾਪ ਦੀ ਹਾਲਤ 'ਚ ਪੈਦਾ ਹੁੰਦਾ। ਇਹ ਕਿਹਾ ਇਹਨਾਂ ਨੇ।
ਜਾਂ ਜਦੋਂ ਬੰਦੇ ਨੂੰ ਕੁਛ ਪਾਉਣ ਦੀ ਚਾਹ ਵੱਧਦੀ ਨਾ, ਫੇਰ ਹੁੰਦਾ ਪੈਦਾ।
ਫਿਰ ਦੂਸਰਾ ਇਹਨਾਂ ਨੇ ਯਾਹੀਆ ਗੱਲ ਕੀਤੀ ਕਿ ਸਵਾਲ ਤੋਂ ਪਤਾ ਚੱਲ ਜਾਂਦਾ ਕਿ ਇਨਸਾਨ ਮੂਰਖ ਹੈ ਜਾਂ ਇਨਸਾਨ ਮਹਾਨ ਹੈ।
ਮਹਾਨ ਹੈ ਜਾਂ ਉਹਨੂੰ ਕੀ ਚਾਹੀਦਾ, ਉਹ ਮਜ਼ਹਬੀ ਹੈ ਜਾਂ ਵੈਸੇ ਹੀ ਉਹਨੇ ਐਵੇਂ ਮਨੋਰੰਜਨ ਵਾਸਤੇ ਟੁਰਦੇ ਫਿਰਦੇ।
ਯਾਨੀ ਕਿ ਸਵਾਲ ਤੋਂ ਇਨਸਾਨ ਦੀ ਪਰਸਨੈਲਿਟੀ ਦਾ ਪਤਾ ਚੱਲ
ਪਰਸਨੈਲਿਟੀ ਦਾ ਪਤਾ ਚੱਲ ਜਾਂਦਾ ਤੇ ਉਹਦਾ ਇਹ ਪਤਾ ਚੱਲ ਜਾਂਦਾ ਕਿ ਉਹ ਚਾਹੁੰਦਾ ਕੀ ਹੈ।
ਜੀ ਜੀ ਜੀ
ਕਿ ਵੀ ਅਗਰ ਤੇ ਉਹਦਾ ਸਵਾਲ ਐਸਾ ਹੈ ਕਿ ਧਾਰਮਿਕ ਹੈ, ਤੇ ਉਹ ਧਾਰਮਿਕ ਦੇ ਵਿੱਚ ਉਹ ਕਿਸ ਹੱਦ ਤੱਕ ਕਾਮਯਾਬ ਹੋਇਆ, ਇਸ ਤੋਂ ਪਹਿਲੇ ਧਰਮ ਨੂੰ ਉਹ ਕਿੰਨਾ ਜਾਣਦਾ, ਉਹਦੇ ਸਵਾਲ ਤੋਂ ਹੀ ਪਤਾ ਚੱਲ ਜਾਂਦਾ ਜੀ।
ਹਾਂ, ਫਿਰ ਅੱਗੇ ਗੱਲ ਕੀਤੀ ਕਿ ਖੁਦਾ ਦੀ ਜ਼ਾਤ, ਰੱਬ ਦੀ ਜ਼ਾਤ ਹਰ ਜਗ੍ਹਾ ਤੇ ਮੌਜੂਦ ਹੈ।
ਹਾਂਜੀ, ਹਰ ਜਗ੍ਹਾ ਤੇ ਮੌਜੂਦ ਹੈ ਆਪਣੀ ਸਿਫਾਤ ਦੇ ਅੰਦਰ।
ਹਾਂ, ਆਪਣੀ ਸਿਫਾਤ ਦੇ ਅੰਦਰ ਉਹਦੀਆਂ, ਯਾਨੀ ਕਿ ਆਪਾਂ ਜਿੱਥੇ ਵੀ ਹੋਈਏ, ਉਹਨੂੰ ਪੁਕਾਰੀਏ, ਉਹਨੂੰ ਆਵਾਜ਼ ਮਾਰੀਏ, ਸਾਡੀ ਆਵਾਜ਼ ਸੁਣਦਾ, ਆਪਣੀ ਪੁਕਾਰ ਸੁਣਦਾ।
ਸੁਣਦਾ, ਇਨਸਾਨ ਦੀ ਪੁਕਾਰ ਸੁਣਦਾ, ਕਿਉਂਕਿ ਇਨਸਾਨ ਦੀ ਸ਼ਾਹ ਰਗ ਤੋਂ ਵੀ ਨਜ਼ਦੀਕ ਰੱਬ ਆਪਣੀ ਸਿਫਾਤ ਦੇ ਹਿਸਾਬ ਨਾਲ ਹੈ। ਵੈਸੇ ਤੇ ਅਰਸ਼ ਮੁਅੱਲਾ ਤੇ ਨਾ ਕਿ ਸੱਤਵੇਂ ਅਸਮਾਨ ਤੋਂ ਵੀ ਉੱਤੇ ਵੇ, ਲੇਕਿਨ ਉਹ ਆਪਣੀ ਸਿਫਤ, ਆਪਣੀ ਤਾਕਤ, ਪਾਵਰ ਦੇ ਲਿਹਾਜ਼ ਨਾਲ ਉਹ ਹਰ ਜਗ੍ਹਾ ਤੇ ਮੌਜੂਦ ਹੈ।
ਜੀ ਜੀ।
ਤੇ ਜਿਹੜੇ ਮਸਕੀਨ ਜੀ ਫਰਮਾ ਰਹੇ ਸੀ ਕਿ ਮਤਲਬ ਕਿ ਉਹਦੀ ਮੂਰਤੀ ਨਹੀਂ ਬਣ ਸਕਦੀ।
ਉਹਦੀ ਕੋਈ ਪ੍ਰਤਿਮਾ ਨਹੀਂ।
ਕੋਈ ਪ੍ਰਤਿਮਾ ਨਹੀਂ ਗੀ, ਮੂਰਤੀ ਨਹੀਂ ਬਣ ਸਕਦੀ, ਕਿਉਂਕਿ ਉਹ ਕਿਸੇ ਨੇ ਵੇਖਿਆ ਹੀ ਨਹੀਂ। ਫਿਰ ਉਹਨਾਂ ਨੇ ਇਹ ਯਾਦ ਦਾ ਜ਼ਿਕਰ ਕੀਤਾ ਕਿ ਅਸੀਂ ਕਹਿੰਦੇ ਹਾਂ ਸਿਮਰਨ ਕਰੋ, ਯਾਦ ਕਰੋ ਰੱਬ ਨੂੰ, ਚੇਤਾ ਕਰੋ, ਪੰਜਾਬੀ 'ਚ ਕਹੀਦਾ।
ਚੇਤਾ ਕਰੋ।
ਤੇ ਉਹਨਾਂ ਨੇ ਕਿਹਾ ਜੀ ਇੱਕ ਚੀਜ਼ ਨੂੰ ਜਦੋਂ ਅਸੀਂ ਜਾਣਦੇ ਹੀ ਨਹੀਂ ਨਾ, ਸਮਝਦੇ ਹੀ ਨਹੀਂ, ਤੇ ਫਿਰ ਅਸੀਂ ਉਹਨੂੰ ਜਿੰਨੀ ਮਰਜ਼ੀ ਯਾਦ ਕਰ ਲਈਏ, ਉਹ ਯਾਦ ਨਹੀਂ ਹੋਏਗਾ।
ਸਮਝਦੇ ਹੀ ਨਹੀਂ। ਜੀ ਜੀ।
ਤੇ ਜੇ ਉਹ ਅਸੀਂ ਉਹਨੂੰ ਸਮਝ ਜਾਈਏ, ਜਿਸ ਤਰ੍ਹਾਂ ਕਿ ਉਹਨਾਂ ਨੇ ਇੱਕ ਸੂਫੀ ਸੰਤ ਦੀ ਗੱਲ ਕੀਤੀ, ਸ਼ੇਖ ਸਾਦੀ ਰਹਿਮੁੱਲਾ ਦੀ ਗੱਲ ਕੀਤੀ ਕਿ ਉਹ ਉਹਨਾਂ ਨੇ ਕਿਹਾ ਕਿ ਜਦੋਂ ਫਿਰ ਬੰਦੇ ਦੇ ਅੰਦਰ, ਜਦੋਂ ਰੱਬ ਨੂੰ ਬੰਦਾ ਪਹਿਚਾਣ ਲੈਂਦਾ ਨਾ, ਫਿਰ ਉਹ ਉਹਦੀ ਯਾਦ ਚੋਂ ਨਿਕਲਦਾ ਨਹੀਂ ਰੱਬ।
ਸ਼ੇਖ ਸਾਦੀ ਦੀ।
ਹਾਂ। ਹਾਂਜੀ। ਤੇ ਜੇ ਰੱਬ ਨੂੰ ਬੰਦਾ ਨਹੀਂ ਪਾ ਲੈਂਦਾ, ਨਹੀਂ ਪਹਿਚਾਣਦਾ, ਤੇ ਫਿਰ ਉਹ ਭਾਵੇਂ ਯਾਦ ਕਰੀ ਜਾਵੇ, ਜਿੰਨਾ ਮਰਜ਼ੀ ਸਿਮਰਨ ਕਰੀ ਜਾਵੇ, ਉਹਨੂੰ ਮਤਲਬ ਕਿ ਯਾਦ ਨਹੀਂ ਕਰ ਸਕਦਾ।
ਜੋ ਮੇਰੀ ਸਮਝ 'ਚ ਨਹੀਂ, ਉਹ ਮੇਰੇ ਚੇਤੇ 'ਚ ਨਹੀਂ, ਉਹ ਮੇਰੀ ਯਾਦ 'ਚ ਨਹੀਂ।
ਯਾਦ 'ਚ ਨਹੀਂ।
ਇਹ ਬੜੀ ਪਿਆਰੀ ਗੱਲ ਕੀਤੀ, ਇਹ ਗੱਲ ਆਪਾਂ ਪਹਿਲੇ ਕਦੀ ਨਹੀਂ ਸੁਣੀ। ਮਤਲਬ ਸਾਰੀ ਗੱਲ ਦਾ ਰਿਜ਼ਲਟ, ਸਾਰੀ ਗੱਲ ਦਾ ਅਗਰ ਖੁਲਾਸਾ ਕੱਢੀਏ ਤੇ ਇਹ ਵੇ ਕਿ ਸਮਝ ਜ਼ਰੂਰੀ ਹੈ।
ਹਾਂਜੀ।
ਪਾਣ ਵਾਸਤੇ ਸਮਝ ਆਪਾਂ ਨੂੰ ਆ ਜਾਏਗੀ ਤੇ ਆਪਣਾ ਰਾਸਤਾ ਆਸਾਨ ਹੋ ਜਾਏਗਾ।
ਹਾਂਜੀ, ਫਿਰ ਉਹਨਾਂ ਨੇ ਇੱਕ ਗੱਲ ਕੀਤੀ ਕਿ ਜਿਹੜਾ ਸੰਤ ਹੈ ਨਾ, ਉਹ ਹੀ ਸੰਤ ਨੂੰ ਜਾਣ ਸਕਦਾ।
ਹਾਂਜੀ।
ਤੇ ਜਿਹੜਾ ਧਾਰਮਿਕ ਬੰਦਾ ਨਾ, ਉਹ ਹੀ ਧਰਮ ਵਾਲੇ ਨੂੰ ਜਾਣ ਸਕਦਾ ਕਿ ਇਹ ਕਿੰਨਾ ਕੁ ਸੱਚਾ ਹੈ ਤੇ ਕਿੰਨਾ ਕੁ ਝੂਠਾ ਹੈ। ਹਾਂ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਜੀ, ਇੱਕ ਜਵਾਨ ਹੀ ਜਵਾਨੀ ਦੀ ਜਿਹੜੀ ਪੂਰੀ ਜੋਸ਼, ਜਜ਼ਬਾ ਜਾਂ ਹਰ ਚੀਜ਼ ਦਾ ਉਹਨੂੰ ਪਤਾ ਹੈ। ਹਾਂ। ਬੱਚੇ ਨੂੰ ਨਹੀਂ ਪਤਾ ਕਿ
ਬੱਚੇ ਨੂੰ ਜਵਾਨੀ ਦਾ ਨਹੀਂ ਪਤਾ, ਜਵਾਨ ਬੰਦੇ ਨੂੰ ਬੁਢਾਪੇ ਦਾ ਨਹੀਂ ਪਤਾ ਤੇ ਬੁੱਢੇ ਬੰਦੇ ਨੂੰ ਮੌਤ ਦਾ ਨਹੀਂ ਪਤਾ।
ਨਹੀਂ ਪਤਾ।
ਹਾਂ ਦੋਸਤੋ, ਇਸ ਕਥਾ ਨੂੰ ਅਸੀਂ ਪਹਿਲਾ ਪਾਰਟ ਸੁਣਿਆ, ਦੂਸਰਾ ਪਾਰਟ ਹੁਣ ਦੁਬਾਰਾ ਅਸੀਂ ਸ਼ੁਰੂ ਕਰਨੇ ਆਂ। ਉਮੀਦ ਹੈ ਕਿ ਤੁਸੀਂ ਉਹ ਵੀ ਸਾਡੇ ਨਾਲ ਗੌਰ ਦੇ ਨਾਲ ਸੁਣੋਗੇ।
ਹਾਂਜੀ।